ਕਹਿੰਦੇ ਕਿ ਆਕਸਫੋਰਡ ਯੂਨੀਵਰਸਿਟੀ ਦੀ ਇੱਕ ਰਿਪੋਰਟ ਹੈ, ਵੈਲ ਬੀਇੰਗ ਕੁਛ ਇੱਦਾਂ ਕਰਕੇ ਰਿਪੋਰਟ ਉਹਨਾਂ ਨੇ ਕੀਤੀ। ਉਹਦੇ ਵਿੱਚ ਕਹਿੰਦੇ ਕਿ ਖੁਸ਼ਹਾਲ ਦੇਸ਼ਾਂ ਦੀ ਸੂਚੀ ਬਣੀ ਤੇ ਸੂਚੀ ਦੇ ਵਿੱਚ ਅਸੀਂ ਤੇ ਬਾਹਲੇ ਪਿੱਛੇ ਸਰਕ ਗਏ ਹਾਂ, 118ਵੇਂ ਨੰਬਰ 'ਤੇ ਹਾਂ। ਇੱਥੋਂ ਤੱਕ ਕਿ ਨੇਪਾਲ ਤੇ ਪਾਕਿਸਤਾਨ ਵੀ ਸਾਡੇ ਤੋਂ ਅੱਗੇ ਨਿਕਲ ਗਏ ਆ।
ਨਹੀਂ ਦੇਖੋ, ਠੀਕ ਹੈ, ਉਹਦੇ ਪੈਮਾਨੇ ਹੁੰਦੇ ਆ ਸਭ।
ਜੀ।
ਮਹਿੰਗਾਈ ਹੈ ਤੁਹਾਡੇ ਮੁਲਕ 'ਚ, ਠੀਕ ਹੈ ਨਾ?
ਹੂੰ
ਕਿਉਂਕਿ ਮੈਂ ਦੇਖਦਾ ਕਿ ਲਗਾਤਾਰ 8 ਸਾਲ ਤੋਂ ਫਿਨਲੈਂਡ ਹੀ ਟੌਪਰ ਹੈ ਇਸ ਮਾਮਲੇ 'ਚ। ਨਾਰਡਿਕ ਦੇਸ਼ ਹੈ ਕੁਛ, ਜਿੱਦਾਂ ਡੈਨਮਾਰਕ, ਸਵੀਡਨ, ਫਿਨਲੈਂਡ, ਸ਼ਾਇਦ ਨਾਰਵੇ, ਇਹ ਹਮੇਸ਼ਾ ਤੁਹਾਨੂੰ ਇਹੋ ਜਿਹੇ ਇੰਡੈਕਸ ਦੇ ਵਿੱਚ ਟੌਪ ਤੇ ਹੋਣਗੇ।
ਹੂੰ ਜੀ। ਤੇ ਦਿਸਣਗੇ ਜੀ।
ਹਾਂਜੀ, 4-5 ਦੇਸ਼ ਇਹ ਜਿਹੜੇ ਇਦਾਂ ਦੇ ਹੈਗੇ ਆ।
ਹੂੰ
ਚਲੋ ਠੀਕ ਹੋ ਗਿਆ। ਕਮਾਲ ਦੀ ਗੱਲ ਹੈ ਕਿ ਯੂਰਪੀ ਦੇਸ਼ ਜ਼ਿਆਦਾ ਨੇ ਇਹਦੇ 'ਚ, ਕਿਉਂਕਿ ਆਕਸਫੋਰਡ ਕਿੱਥੇ ਹੈ ਸਾਰਿਆਂ ਨੂੰ ਪਤਾ ਹੈ।
ਹੂੰ ਹੂੰ ਜੀ।
ਅਮਰੀਕਾ 10ਵੇਂ ਸਥਾਨ ਤੋਂ 24ਵੇਂ, 24th, 24ਵੇਂ ਤੇ ਗਿਆ ਚਲਾ।
24ਵੇਂ। ਜੀ।
ਇਹ ਵੀ ਕਮਾਲ ਹੋ ਗਿਆ ਨਾ। ਅੰਕਲ ਟਰੰਪ ਦਾ ਕਮਾਲ ਹੈ, ਮਸਕ ਦਾ ਇਹ ਹਾਲ ਹੈ।
ਲੋਗੋ ਵੀ ਸਰਕ ਗਿਆ, ਇਹ ਥੋੜਾ ਮੰਨਣਾ ਔਖਾ ਹੈ। ਆਪਣੇ ਵਾਲਾ ਤੇ ਮੰਨ ਵੀ ਲਈਏ, ਉਹ ਮੰਨਣਾ ਔਖਾ ਲੱਗਦਾ।
ਅੱਛਾ ਨਹੀਂ, ਅਸੀਂ ਤੇ ਚਲੋ 8 ਪੌੜ ਹੋਰ ਚੜ੍ਹੇ ਆ, ਤਾਂ ਅਸੀਂ 126 ਤੇ ਸੀ, ਸ਼ਾਇਦ 118 ਤੇ ਆਏ, ਇਦਾਂ ਹੀ ਆ ਨਾ, 8 ਹੋਰ ਸਥਾਨ ਅਸੀਂ ਉੱਤੇ ਗਏ।
ਹੂੰ। 18 ਤੇ ਹੈ ਜੀ। ਹੂੰ ਹੂੰ ਜੀ।
ਪਰ ਗੱਲ ਇਹ ਆ ਕਿ ਦੇਖੋ ਠੀਕ ਹੈ, ਬਹੁਤ ਸਾਰੀਆਂ ਚੀਜ਼ਾਂ ਦੇ ਅੰਕਲਨ ਕਰਦੇ ਆ ਕਿ ਤੁਹਾਡੇ ਦੇਸ਼ ਦੇ ਵਿੱਚ ਕਿ ਕਿੱਦਾਂ ਕਿਸੇ ਦੇਸ਼ ਦਾ ਮਤਲਬ ਕਿ ਮਾਹੌਲ ਕੀ, ਅੰਦਰੂਨੀ ਖਾਨਾ ਜੰਗੀ ਤਾਂ ਨਹੀਂ ਹੈ, ਗਰੀਬੀ ਬਹੁਤ ਜ਼ਿਆਦਾ ਤੇ ਨਹੀਂ ਹੈ, ਮਹਿੰਗਾਈ ਬਹੁਤ ਜ਼ਿਆਦਾ ਤੇ ਨਹੀਂ ਹੈ, ਆਰਥਿਕ ਜਾਂ ਸਮਰਿੱਧੀ ਕਿੱਦਾਂ ਦੀ ਆ, ਉਹ ਸਾਰੀਆਂ ਚੀਜ਼ਾਂ ਉਹਦੇ 'ਚ ਮਤਲਬ ਕਿ ਪੈਮਾਨਿਆਂ ਦੇ ਰੂਪ 'ਚ ਇਸਤੇਮਾਲ ਕੀਤੀਆਂ ਜਾਂਦੀਆਂ।
ਹੂੰ ਹੂੰ
ਪਰ ਫਿਰ ਇਹਦੇ ਆਧਾਰ 'ਤੇ ਵੇਖੀਏ ਤਾਂ ਫਿਰ ਪਾਕਿਸਤਾਨ ਜਿੱਥੇ ਐਡਾ ਤਗੜਾ ਗ੍ਰਹਿ ਯੁੱਧ ਚੱਲਣ ਡਿਆ ਇੱਕ ਤਰ੍ਹਾਂ ਨਾਲ, ਕਿਤੇ ਆਰਮੀ ਤੇ ਅਟੈਕ, ਕਿਤੇ ਮਤਲਬ ਕਿ ਰੇਲ ਗੱਡੀਆਂ ਅਗਵਾ, ਤਾਂ ਉਹ ਸਾਡੇ ਤੋਂ ਉੱਤੇ ਆ, ਕਿਤੇ ਨਾ ਕਿਤੇ ਸਵਾਲ ਤੇ ਖੜਾ ਹੋਏਗਾ ਨਾ ਸਰ।
ਜੀ। ਹੂੰ ਜੀ। ਉਹ ਅੱਗੇ। ਬਿਲਕੁਲ। ਹੂੰ।
ਇਜ਼ਰਾਈਲ ਅੱਛਾ, ਯੁੱਧ ਦੇ ਵਿੱਚ ਮਤਲਬ ਜਿਹੜਾ ਦੇਸ਼ ਹਰੇਕ ਪਾਸਿਓਂ ਘਿਰਿਆ ਹੋਇਆ, ਉਹ ਸ਼ਾਇਦ 8ਵੇਂ ਨੰਬਰ ਤੇ, ਯਾਨੀ ਅਮਰੀਕਾ ਤੋਂ ਵੀ ਟੌਪ ਤੇ ਆ ਕਿਤੇ, ਅਮਰੀਕਾ ਤੋਂ 16 ਸਥਾਨ ਫਿਰ ਉੱਤੇ ਹੋ ਗਿਆ ਜੀ।
ਫਿਰ ਇਹ ਪੈਮਾਨਾ ਕੀ ਹੈ? ਜੀ। ਜੀ। ਫਿਰ ਤਾਂ ਪੈਮਾਨਾ ਕੋਈ ਹੋਰ ਵੀ ਹੈ, ਇਹ ਜਿਹੜੀਆਂ ਚੀਜ਼ਾਂ ਆਪਾਂ ਗੱਲ ਕਰ ਰਹੇ ਹਾਂ।
ਕਮਾਲ ਹੈ ਨਾ। ਨਹੀਂ ਮਤਲਬ ਕਿ ਵਾਹ, ਫਿਰ ਇਹ ਕੋਈ ਜਾਂ ਤਾਂ ਪੈਮਾਨੇ ਹੋਰ ਹੋ ਸਕਦੇ ਆ ਜੋ ਸਾਡੀ ਨਜ਼ਰ 'ਚ ਨਹੀਂ ਹੈ, ਪਰ ਜਾਂ ਫਿਰ ਕਿਤੇ ਨਾ ਕਿਤੇ ਸਵਾਲ ਤਾਂ ਹੈਗੇ ਆ ਨਾ।
ਜੀ। ਜਾਂ ਫਿਰ ਪੈਮਾਨੇ। ਜੀ।
ਬਾਕੀ ਉਹ ਠੀਕ ਹੈ, ਫਿਨਲੈਂਡ, ਨਾਰਵੇ, ਸਵੀਡਨ, ਡੈਨਮਾਰਕ ਜਿਹੜੇ ਇਦਾਂ ਦੇ ਦੇਸ਼ ਆ, ਉਹ ਵਾਕਿਆ ਉਹ ਇਸ ਕਾਬਲ ਨੇ, ਇਸ ਕਾਬਲ ਨੇ ਸਰ, ਉਹ ਦੇਸ਼ ਵਾਕਿਆ ਕਾਬਲ ਨੇ।
ਜੀ। ਹੂੰ।
ਮੈਂ ਤਾਂ ਕਹਿੰਦਾ ਕਿ ਉਹ ਦੇਸ਼ ਘੁੰਮਣੇ ਚਾਹੀਦੇ ਆ ਤੁਹਾਨੂੰ ਕਦੇ ਜ਼ਿੰਦਗੀ 'ਚ ਮੌਕਾ ਮਿਲੇ ਨਾ।
ਜੀ।
ਮੈਂ ਤੇ ਕਦੇ ਏਅਰਪੋਰਟ ਨਹੀਂ ਘੁੰਮਿਆ, ਪਰ ਜੇ ਕਿਸੇ ਨੂੰ ਮੌਕਾ ਮਿਲੇ ਤੇ ਉਹਨਾਂ ਦੇਸ਼ਾਂ 'ਚ ਜਾ ਕੇ ਦੇਖੋ, ਠੀਕ ਹੈ, ਬਹੁਤ ਖੁਸ਼ ਲੋਕ ਨੇ, ਬਹੁਤ ਸੰਤੁਸ਼ਟ ਲੋਕ ਨੇ, ਬਹੁਤ ਹੱਦ ਤੱਕ ਉਹਨਾਂ ਦੇ ਦੇਸ਼ਾਂ ਦਾ ਸਿਸਟਮ, ਵਾਤਾਵਰਨ ਸਭ ਕੁਝ ਮੈਂ ਬੱਲੇ ਬੱਲੇ ਆ।
ਹੂੰ।
ਤੇ ਗੱਲ ਇਹ ਆ ਕਿ ਅਸੀਂ ਤੇ ਭਾਈ ਮਾੜੇ ਮਾੜੇ ਆਪਸ 'ਚ ਮੁਕਾਬਲਾ ਕਰਦੇ ਪਏ ਕਿ ਯਾਰ ਅਸੀਂ ਉਹਨਾਂ ਤੋਂ ਥੱਲੇ ਕਿੱਦਾਂ ਰਹਿ ਗਏ, ਵੀ ਮਤਲਬ ਕਿ ਸਾਡਾ ਮੁਕਾਬਲਾ ਤੇ ਇਹ ਹੀ ਆ ਯਾਰ।
ਬਿਲਕੁਲ ਬਿਲਕੁਲ, ਨੀਟ ਐਂਡ ਕਲੀਨ ਤੇ ਸਭ ਕੁਛ। ਸਹੀ ਗੱਲ। ਉਹ ਪਹਿਲਾਂ ਤੇ ਦੂਰ ਹੈ ਨਾ, ਅਸੀਂ ਤਾਂ ਉਧਰ ਸੋਚਦੇ ਹੀ ਨਹੀਂ ਨੇੜੇ ਤੇੜੇ।
ਹਾਂਜੀ, ਸਾਡਾ ਮੁਕਾਬਲਾ ਤੇ ਵੀਰੇ ਇੱਥੋਂ ਤੱਕ ਹੀ ਆ ਹਾਲ ਫਿਲਹਾਲ।
ਹੂੰ। ਜੀ, ਬੱਲੀ ਸਾਹਿਬ ਕਹਿ ਰਹੇ ਨੇ ਜੇਕਰ ਕਹਿੰਦੇ ਇਕੱਲੇ ਭਗਤਾਂ ਤੋਂ ਪੁੱਛਿਆ ਹੁੰਦਾ ਤੇ ਕਹਿੰਦੇ ਭਾਰਤ ਪਹਿਲੇ ਨੰਬਰ ਤੇ ਆਉਣਾ ਸੀਗਾ।